ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਗ 513, ਗੋਜਰੀ ਰਾਗ ਦੀ ਵਾਰ ਦਾ 12ਵੀਂ ਪੌੜੀ, ਇਸ ਦਾ ਵਿਚਾਰ ਆਪਾਂ ਕਰਦੇ ਹਾਂ। ਸ਼ਲੋਕ ਮਹਲਾ ਤੀਜਾ। ਕਲਯੁਗ ਮਹਿ ਨਾਮ ਨਿਧਾਨ, ਭਗਤੀ ਖਟਿਆ ਹਰ ਉਤਮ ਪਦ ਪਾਇਆ। ਕਲਯੁਗ, ਇਸ ਝਗੜੇ ਤੇ ਕਲੇਸ਼ ਭਰੇ ਸੰਸਾਰ ਦੇ ਵਿੱਚ, ਝਮੇਲਿਆਂ ਭਰੇ ਜਗਤ ਦੇ ਵਿੱਚ ਪਰਮਾਤਮਾ ਦਾ ਨਾਮ ਹੀ ਸਭ ਤੋਂ ਵਧੀਆ ਖਜ਼ਾਨਾ ਹੈ। ਯਾਨੀ ਪਰਮਾਤਮਾ ਦੀ ਹੋਂਦ ਨੂੰ ਮੰਨ ਲੈਣਾ, ਉਹਦੀ ਐਗਜ਼ਿਸਟੈਂਸ ਨੂੰ ਆਪਣੇ ਅੰਦਰ ਵਸਾ ਲੈਣਾ, ਇਹੀ ਸਭ ਤੋਂ ਵਧੀਆ ਖਜ਼ਾਨਾ ਹੈ। ਜਿਹੜੇ ਉਸ ਪਰਮਾਤਮਾ ਦੇ ਹੁਕਮ ਵਿੱਚ ਤੁਰਦੇ ਆ, ਇਹ ਖਜ਼ਾਨਾ ਖੱਟ ਲੈਂਦੇ ਆ ਤੇ ਆਪਣੇ ਜੀਵਨ ਦੇ ਵਿੱਚ ਉੱਚਾ ਦਰਜਾ ਪਾ ਲੈਂਦੇ ਆ, ਯਾਨੀ ਪਰਮਾਤਮਾ ਵਰਗੇ ਗੁਣ ਆਪਣੇ ਅੰਦਰ ਪੈਦਾ ਕਰ ਲੈਂਦੇ ਆ। ਸਤਿਗੁਰ ਸੇਵ ਹਰ ਨਾਮ ਮਨ ਵਸਾਇਆ, ਅਨਦਿਨ ਨਾਮ ਧਿਆਇਆ। ਇਹ ਦਰਜਾ ਪ੍ਰਾਪਤ ਕਿੱਥੋਂ ਹੁੰਦਾ ਹੈ? ਗੁਰੂ ਜੀ ਕਹਿੰਦੇ ਸਤਿਗੁਰ ਸੇਵ, ਗੁਰੂ ਦੀ ਸ਼ਰਨ ਲਈ, ਗੁਰਬਾਣੀ ਦੀ ਆਗਿਆ ਦਾ ਪਾਲਣ ਹੀ ਗੁਰੂ ਦੀ ਸੇਵਾ ਹੈ। ਹਰ ਨਾਮ ਮਨ ਵਸਾਇਆ, ਹਰੀ ਦੀ ਯਾਦ ਅੰਦਰ ਵਸ ਜਾਂਦੀ ਹੈ। ਅਨਦਿਨ ਨਾਮ ਧਿਆਇਆ, ਫਿਰ ਉਹ 24 ਘੰਟੇ ਮਾਲਕ ਨੂੰ ਯਾਦ ਰੱਖਦੇ ਆ। ਰੱਬ ਯਾਦ ਰੱਖਣਾ ਬਸ ਇੱਕੋ ਹੀ ਗੱਲ ਹੈ। ਅਸੀਂ ਕਈ ਵਾਰ, ਹੁਣ ਮੈਂ ਕਿਸੇ ਧਾਰਮਿਕ ਅਦਾਰੇ ਦਾ ਪ੍ਰਧਾਨ ਬਣ ਗਿਆ ਜਾਂ ਉੱਥੋਂ ਦਾ ਕੋਈ ਮੇਰੇ ਕੋਲੇ ਚਾਰ ਚਾਬੀਆਂ ਆ ਗਈਆਂ, ਮੈਂ ਕਹਿੰਦਾ ਮੈਂ ਰੱਬ ਬਣ ਗਿਆ। ਨਹੀਂ ਭਾਈ, ਰੱਬ ਤੋਂ ਡਰ ਕੇ ਰਹਿ, ਰੱਬ ਤੋਂ ਡਰ ਕੇ ਰਹਿ, ਰੱਬ ਦੇ ਗੁਣ ਨੇ ਜਿਹੜੇ ਉਹਨਾਂ ਨੂੰ ਧਾਰਨ ਕਰ, ਹੰਕਾਰੀ ਨਾ ਹੋ, ਪਿਆਰ ਨਾਲ ਚੱਲ, ਹਰ ਇੱਕ ਦਾ ਦੁੱਖ ਦੇਖ। ਵਿੱਚੇ ਗ੍ਰਹਿ ਗੁਰਬਚਨ ਉਦਾਸੀ, ਹਉਮੈ ਮੋਹ ਜਲਾਇਆ। ਗੁਰੂ ਜੀ ਕਹਿੰਦੇ ਗ੍ਰਹਿਸਤ ਵਿੱਚ ਰਹਿੰਦਿਆਂ ਵੀ ਗੁਰੂ ਦੇ ਬਚਨਾਂ ਨੂੰ ਜੇ ਤੂੰ ਮੰਨ ਲਵੇਂ, ਉਦਾਸੀ, ਉੱਥੇ ਵੀ ਤੂੰ ਉਦਾਸੀ ਧਾਰਨ ਕਰ ਸਕਦਾ ਹੈ, ਜਾਨੀ ਉੱਥੇ ਵੀ ਤੂੰ ਉਪਰਾਮ ਰਹਿ ਸਕਦਾ ਹੈ। ਕਿਵੇਂ? ਹਉਮੈ ਮੋਹ ਜਲਾਇਆ, ਆਪਣੀ ਮੈਂ ਮੇਰੀ ਖਤਮ ਕਰ ਦੇ, ਸੰਸਾਰ ਦਾ ਮੋਹ ਆਪੇ ਖਤਮ ਹੋ ਜਾਏਗਾ। ਤੇ ਇਸ ਤਰ੍ਹਾਂ ਤੂੰ ਗ੍ਰਹਿਸਤ ਦੇ ਵਿੱਚ ਰਹਿੰਦਾ ਹੋਇਆ ਹੀ, ਆਪਣੇ ਪਰਿਵਾਰ ਵਿੱਚ ਰਹਿੰਦਾ ਹੋਇਆ ਹੀ ਮੁਕਤ ਹੋ ਜਾਏਗਾ। ਕਿੱਡੀ ਉੱਚੀ ਪਦਵੀ ਦਿੰਦੇ ਆ ਗੁਰੂ ਜੀ ਗ੍ਰਹਿਸਤੀ। ਐਸਾ ਸਤਿਗੁਰ ਸੋਈ ਪਾਏ, ਜਿਸ ਧੁਰ ਮਸਤਕ ਹਰ ਲਿਖ ਪਾਇਆ। ਪਰ ਗੁਰੂ ਜੀ ਕਹਿੰਦੇ ਐਸਾ ਸਤਿਗੁਰ, ਐਸੀ ਬਾਣੀ, ਐਸਾ ਗਿਆਨ ਕਿਸੇ ਵਿਰਲੇ ਨੂੰ ਮਿਲਦਾ ਹੈ।
ਜਿਹਦੇ ਭਾਗ ਚੰਗੇ ਹੋਣ, ਯਾਨੀ ਜਿਹਦੇ ਸੰਸਕਾਰ ਅੰਦਰੋਂ ਬੋਲਦੇ ਹੋਣ। ਜਨ ਨਾਨਕ ਬਲਿਹਾਰੀ ਗੁਰ ਆਪਣੇ ਵਿਟੋਂ, ਜਿਨ ਭਰਮ ਭੂਲਾ ਮਾਰਗ ਪਾਇਆ। ਦਾਸ ਨਾਨਕ ਆਪਣੇ ਗੁਰੂ ਤੋਂ ਬਲਿਹਾਰੇ ਜਾਂਦਾ, ਜਿਸ ਨੇ ਮੈਨੂੰ ਭੁੱਲੇ ਨੂੰ ਸਿੱਧੇ ਮਾਰਗ ਪਾ ਦਿੱਤਾ। ਇਹਦਾ ਮਤਲਬ ਅਸੀਂ ਆਪਣੇ ਜੀਵਨ ਦੇ ਵਿੱਚ ਭੁਲੇਖੇ ਵਿੱਚ ਹਾਂ, ਤੇ ਜੇ ਅਸੀਂ ਸਿੱਧਾ ਮਾਰਗ ਲੈਣਾ ਹੈ, ਐਕਸਪ੍ਰੈਸ ਵੇ ਤੇ ਜਾਣਾ ਹੈ, ਪਰਮਾਤਮਾ ਦੇ ਰਾਹ ਤੇ ਤੁਰਨਾ ਹੈ, ਤਾਂ ਸਾਨੂੰ ਗੁਰੂ ਦੇ ਲੜ ਲੱਗਣਾ। ਦੂਜਾ ਸ਼ਲੋਕ ਇਸੇ ਪੌੜੀ ਦਾ, ਮਹਲਾ ਤੀਜਾ। ਤ੍ਰੈ ਗੁਣ ਮਾਇਆ ਵੇਖ ਭੂਲੇ, ਜਿਉ ਦੇਖ ਦੀਪਕ ਪਤੰਗ ਪਚਾਇਆ। ਇਹ ਗੱਲ ਗੁਰੂ ਜੀ ਉਹਨਾਂ ਬਾਰੇ ਕਰ ਰਹੇ ਆ ਜੋ ਧਾਰਮਿਕ ਆਪਣੇ ਆਪ ਨੂੰ ਦਿਖਾਉਂਦੇ ਆ ਵੀ ਅਸੀਂ ਧਾਰਮਿਕ ਹਾਂ, ਪਰ ਉਹਨਾਂ ਦੇ ਅੰਦਰ ਲਾਲਚ ਕਾਹਦਾ? ਮਾਇਆ ਦਾ। ਗੁਰੂ ਜੀ ਕਹਿੰਦੇ ਉਹ ਵੀ ਤਿੰਨ ਗੁਣਾਂ ਦੀ ਇਸ ਮਾਇਆ ਨੂੰ ਦੇਖ ਕੇ ਭੁੱਲੇ ਫਿਰਦੇ ਨੇ, ਜਿਵੇਂ ਕਿ ਪਤੰਗਾ ਦੀਵੇ ਦੀ ਲਾਟ ਨੂੰ ਦੇਖ ਕੇ ਭੁੱਲ ਜਾਂਦਾ ਹੈ। ਉਹਨੂੰ ਭੁਲੇਖਾ ਹੁੰਦਾ ਹੈ ਵੀ ਚਮਕਦਾ, ਚਮਕ ਦੇ ਉੱਤੇ ਆਉਂਦਾ ਜਾਂਦਾ ਹੈ ਤੇ ਉਹਦੇ ਫੰਗ ਮੱਚ ਜਾਂਦੀ ਹੈ ਤੇ ਮਰ ਜਾਂਦਾ ਹੈ। ਇਸ ਤਰ੍ਹਾਂ ਹੀ ਇਹ ਜੀਵ ਨੇ, ਗੁਰੂ ਜੀ ਕਹਿੰਦੇ ਮਾਇਆ ਆਪਣੀ ਵਡਿਆਈ ਕਨੀ ਦੇਖ ਦੇਖ ਕੇ ਹੀ ਭੁੱਲ ਜਾਂਦੇ ਨੇ ਕਿ ਜੀਵਨ ਦਾ ਰਾਹ ਕੀ ਹੈ, ਤੇ ਆਪਣੇ ਆਪ ਨੂੰ ਹਉਮੈ ਦੇ ਵਿੱਚ ਸਾੜ ਲੈਂਦੇ ਹੈ। ਇੱਕ ਗੁਰੂ ਜੀ ਅੱਗੇ ਸਪਸ਼ਟ ਕਹਿਣਗੇ ਇਸ ਗੱਲ ਨੂੰ, ਪੰਡਤ ਭੁੱਲ ਭੁੱਲ ਮਾਇਆ ਵੇਖੈ, ਦੇਖਾਂ ਕਿਨੇ ਕਿਹੋ ਆਣ ਚੜਾਇਆ। ਚੜਾਇਆ, ਚੜਾਵਾ, ਪੂਜਾ ਦੇ ਦਾ ਧਾਨ। ਦੇਖੋ ਗੁਰੂ ਜੀ ਸਾਨੂੰ ਕਹਿ ਰਹੇ ਆ, ਇਹ ਪੰਡਤ ਕਿਹੜਾ ਬਾਣੀ ਪੜ੍ਹ ਰਿਹਾ, ਅਸੀਂ ਪੜ੍ਹ ਰਹੇ ਹਾਂ ਬਾਣੀ, ਸਿੱਖ ਪੜ੍ਹ ਰਿਹਾ। ਗੁਰੂ ਜੀ ਸਾਨੂੰ ਕਹਿ ਰਹੇ, ਸਾਡੇ ਸਿਸਟਮ ਨੂੰ ਚੈਲੰਜ ਕਰ ਰਹੇ ਆ। ਪੰਡਤ ਭੁੱਲ ਭੁੱਲ ਮਾਇਆ ਵੇਖੈ, ਪੰਡਤ ਪਰਮਾਤਮਾ ਨੂੰ ਤੇ ਗਿਆ ਭੁੱਲ, ਜਿਹੜਾ ਪੁਜਾਰੀ ਹੈ ਜਾਂ ਪਾਠੀ ਹੈ ਸਾਡਾ, ਉਹ ਬਾਣੀ ਤੇ ਪੜ੍ਹਨੀ ਭੁੱਲ ਗਿਆ, ਉਧਰ ਤੇ ਉਹਦਾ ਖਿਆਲ ਹੀ ਨਹੀਂ। ਮਾਇਆ ਵੇਖੈ, ਮਾਇਆ ਦੇਖਦਾ ਵੀ ਕਿੰਨੀ ਕੁ ਚੜ੍ਹ ਗਈ ਅੱਗੇ। ਦੇਖੋ ਆਪਾਂ ਕਈ ਵਾਰ ਆਪਣੇ ਸਧਾਰਨ ਜਿਹੇ ਬੰਦੇ ਨੇ ਜਿਹੜੇ ਉਹ ਕਹਿ ਦਿੰਦੇ ਨੇ ਕਿ ਭਾਈ ਤੁਸੀਂ ਪੈਸੇ ਟੇਕੀ ਜਾਂਦੇ ਹੋ, ਇਹਨਾਂ ਨੂੰ ਇਹ ਦੇਖੀ ਜਾਂਦੇ ਆ, ਇਸ ਕਰਕੇ ਕਵੇਲਾ ਕਰ ਦਿੰਦੇ ਆ, ਆਪਣੇ ਆਮ ਲੋਕੀ ਕਹਿ ਦਿੰਦੇ ਆ। ਗੁਰੂ ਜੀ ਨੇ ਬਾਣੀ ਵਿੱਚ ਲਿਖੀ ਹੋਈ ਹੈ ਇਹ ਗੱਲ, ਮੈਂ ਹੈਰਾਨ ਬਣ ਗਿਆ ਪੜ੍ਹ ਕੇ। ਗੁਰੂ ਜੀ ਬਾਣੀ ਵਿੱਚ ਇਹ ਗੱਲ ਕਹਿੰਦੇ ਆ, ਕੀ ਕਹਿੰਦੇ ਆ? ਪੰਡਤ ਭੁੱਲ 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 ਮਾਇਆ ਵੇਖੈ, ਦੇਖਾਂ ਕਿੰਨੇ ਕਿਉਂ ਆਣ ਚੜਾਇਆ। ਵੀ ਉਧਰ ਖਿਆਲ ਆ ਉਹਦਾ ਵੀ ਕਿਹੜਾ ਕੀ ਲੈ ਕੇ ਆਇਆ, ਕਿਹੜਾ ਕੀ ਲੈ ਕੇ ਆਇਆ, ਵੱਡਾ ਨੋਟ ਕਿਹੜਾ ਲੈ ਕੇ ਆਇਆ, ਛੋਟਾ ਨੋਟ ਕਿਹੜਾ ਲੈ ਕੇ ਆਇਆ, ਉਧਰ ਖਿਆਲ ਹੈ। ਤੇ ਜਿਹੜਾ ਉਪਦੇਸ਼ ਕਰ ਰਿਹਾ ਜਾਂ ਜਿਹੜਾ ਪੜ੍ਹ ਰਿਹਾ ਉਹਦੇ ਵਾਲੇ ਪਾਸੇ ਖਿਆਲ ਹੀ ਨਹੀਂ ਹੈ, ਭੁੱਲਿਆ ਹੋਇਆ ਹੈ।
ਦੂਜੇ ਭਾਏ ਪਣੇ ਨਿਤ ਵਿਖਿਆ, ਨਾਵੋਂ ਦੇ ਖਵਾਇਆ। ਗੁਰੂ ਜੀ ਕਹਿੰਦੇ ਇਹੋ ਜਿਹੇ ਬੰਦੇ ਨੇ ਫਿਰ ਜਿਹੜੇ ਉਹ ਮਾਇਆ ਦੇ ਪਿਆਰ ਵਿੱਚ ਹੀ, ਮਾਇਆ ਨਾਲ ਜੁੜਨ ਕਰਕੇ ਹੀ, ਮਾਇਆ ਕਮਾਉਣ ਖਾਤਰ ਹੀ ਪੜ੍ਹਦੇ ਐ। ਨਾਵਹੁ ਦੇ ਖੁਆਇਆ, ਦੈ ਕਹਿੰਦੇ ਆ ਪਰਮਾਤਮਾ ਨੂੰ, ਨਾਵੋਂ ਕਹਿੰਦੇ ਆ ਨਾਮ ਤੋਂ। ਪਰਮਾਤਮਾ ਨੇ ਆਪਣੇ ਗੁਣਾਂ ਤੋਂ ਉਹਨਾਂ ਨੂੰ ਖੁਝਾਇਆ ਹੋਇਆ। ਉਹਨਾਂ ਦੇ ਗੁਣ ਆਉਣਗੇ ਕਿਵੇਂ ਉਹਨਾਂ ਦੇ ਅੰਦਰ, ਕਿਉਂਕਿ ਉਹ ਤਾਂ ਮਾਇਆ ਦੀ ਖਾਤਰ ਆਪਣਾ ਇਹ ਕਰਮ ਕਾਂਡ ਕਰ ਰਹੇ ਆ, ਧਾਰਮਿਕ ਕਹਿ ਰਹੇ ਆ ਵੀ ਅਸੀਂ ਧਾਰਮਿਕ ਕਰਮ ਕਾਂਡ। ਬਸ ਗੱਲ ਇੱਕੋ ਹੀ ਹੈ, ਬਾਣੀ ਦੂਜਿਆਂ ਨੂੰ ਸੁਣਾਉਣ ਦੀ ਬਜਾਏ ਨਾ ਆਪ ਸੁਣ ਲਈਏ। ਬਾਣੀ ਨੂੰ ਦੂਜਿਆਂ ਨੂੰ ਸੁਣਾਉਣ ਤੇ ਸਾਡਾ ਜ਼ੋਰ ਲੱਗਿਆ ਹੋਇਆ ਸਾਰਾ, ਆਪ ਸੁਣ ਲਈਏ ਭਾਈ। ਜੋਗੀ ਜੰਗਮ ਸੰਨਿਆਸੀ ਭੁੱਲੇ, ਉਹਨਾਂ ਅਹੰਕਾਰ ਬਹੁ ਗਰਬ ਵਧਾਇਆ। ਹੁਣ ਜਿਹੜੇ ਜੋਗੀ ਨੇ, ਜੰਗਮ ਨੇ, ਸੰਨਿਆਸੀ ਨੇ, ਉਹ ਹੰਕਾਰੀ ਬੜੇ ਹੋ ਜਾਂਦੇ ਆ। ਉਹ ਕਹਿੰਦੇ ਜੀ ਅਸੀਂ ਗ੍ਰਹਿਸਥ ਤਿਆਗਤਾ, ਅਸੀਂ ਆਪਣਾ ਪਰਿਵਾਰ ਤਿਆਗਤੇ, ਸਾਡੇ ਵਰਗਾ ਕੌਣ ਆ ਸੰਸਾਰ ਤੇ? ਗੁਰੂ ਜੀ ਕਹਿੰਦੇ ਅਹੰਕਾਰ, ਇਸ ਚੀਜ਼ ਦੀ ਹੰਕਾਰ ਕਰ ਲੈਂਦੇ ਆ। ਬਹੁ ਗਰਬ ਵਧਾਇਆ, ਉਹਨਾਂ ਦੇ ਅੰਦਰ ਹੰਕਾਰ ਹੋਰ ਵੱਧ ਜਾਂਦਾ ਵੀ ਸਾਡੇ ਵਰਗਾ ਤਾਂ ਤਿਆਗੀ ਕੋਈ ਨਹੀਂ। ਪਰ ਅਸਲ ਗੱਲ ਕੀ ਹੈ, ਗੁਰੂ ਜੀ ਅੱਗੇ ਪੜ੍ਹਾਉਂਦੇ ਆ, ਆਪਾਂ ਨੂੰ ਦੱਸਦੇ ਆ, ਸਾਧਨ ਭੋਜਨ ਨੈ ਲੇਹੀ ਸਤ ਭਿਖਿਆ, ਮਨ ਹਠ ਜਨਮ ਗਵਾਇਆ। ਜੇ ਕੋਈ ਜੀਵ ਉਹਨਾਂ ਨੂੰ ਉਹਨਾਂ ਦੀ ਲੋੜ ਦੇ ਮੁਤਾਬਕ ਤੇ ਆਪਣੀ ਸਰਧਾ ਦੇ ਮੁਤਾਬਕ ਥੋੜ੍ਹਾ ਬਹੁਤਾ ਕੁਝ ਦੇਵੇ ਤੇ ਉਹ ਥੋੜ੍ਹਾ ਧਨ ਲੈਂਦੇ ਹੀ ਨਹੀਂ। ਕਹਿੰਦੇ ਨਾ ਜੀ ਇਹ ਤੁਸੀਂ ਸਾਨੂੰ ਇੰਨਾ ਦਿਓ, ਜਿੱਦ ਕਰਕੇ ਬੈਠ ਜਾਂਦੇ ਆ। ਜੇ ਕੋਈ ਬੰਦਾ ਕਵੇ ਕਿ ਆਹ ਲੈ 5 ਰੁਪਈਏ ਲੈ ਲੈ ਤੇ ਜਾ, ਕਹਿੰਦਾ ਨਾ 50 ਦੇ ਫਿਰ ਜਾਊਂ। ਇਹੋ ਜਿਹੇ ਗੁਰੂ ਜੀ ਕਹਿੰਦੇ ਇਹ ਹੰਕਾਰੀ ਹੋਏ ਪਏ ਆ। ਯਾਨੀ ਮੰਗਦੇ ਵੀ ਹੈ ਨਾ ਜਿਹੜਾ, ਉਹ ਵੀ ਹੰਕਾਰ ਨਾਲ ਮੰਗਦੇ ਹੈ ਕਿ ਸਾਡਾ ਹੱਕ ਬਣਦਾ ਹੁੰਦਾ, ਜਿਵੇਂ ਟੈਕਸ ਲਾਉਣਾ ਹੁੰਦਾ ਉਹਨਾਂ ਨੇ ਸਾਡੇ ਭਲੇ ਵਾਸਤੇ। ਹੰਕਾਰੀ ਹੋਏ ਪਏ ਆ ਗੁਰੂ ਜੀ। ਦੇਖੋ ਗੁਰੂ ਜੀ ਕਿਸ ਤਰ੍ਹਾਂ ਇਸ ਧਾਰਮਿਕ ਸਿਸਟਮ ਨੂੰ ਜਿਹੜਾ ਕਿ ਬਣਾਉਟੀ ਹੈ ਉਹਨੂੰ ਚੈਲੰਜ ਕਰ ਰਿਹਾ। ਏਤੜਿਆਂ ਵਿੱਚੋਂ ਸੋ ਜਨ ਸਮਦਾ, ਜਿਨ ਗੁਰਮੁਖ ਨਾਮ ਧਿਆਇਆ। ਗੁਰੂ ਜੀ ਕਹਿੰਦੇ ਇਹਨਾਂ ਨਾਲੋਂ ਤੇ ਫਿਰ ਉਹ ਦਾਸ ਚੰਗਾ ਹੈ, ਇਹਨਾਂ ਸਾਰਿਆਂ ਦੇ ਵਿੱਚੋਂ ਉਹ ਦਾਸ ਚੰਗਾ ਹੈ ਸਮਦਾ, ਜਾਨੀ ਜਿਹਦੀ ਸਰਧਾ ਪਰਮਾਤਮਾ ਦੇ ਵਿੱਚ ਹੈ ਤੇ ਗੁਰੂ ਦੀ ਮੱਤ ਲੈ ਕੇ ਪਰਮਾਤਮਾ ਨੂੰ ਯਾਦ ਰੱਖਦਾ ਹੈ। ਜੇ ਰੱਬ ਯਾਦ ਹੈ ਤੇ ਫਿਰ ਕਿਸੇ ਨੂੰ ਤੰਗ ਕਰਾਂਗੇ ਨਹੀਂ ਜਾ ਕੇ, ਕਿਸੇ ਨੂੰ ਕਿਉਂ ਦੁਖੀ ਕਰਾਂਗੇ। ਰੱਬ ਯਾਦ ਨਹੀਂ ਸਾਡੇ, ਅਸੀਂ ਕਹਿੰਦੇ ਹਾਂ ਅਸੀਂ ਤੇ ਧਾਰਮਿਕ ਹਾਂ, ਸਾਨੂੰ ਕਿਹੜਾ ਰੋਕ ਸਕਦਾ ਹੈ।
ਇਹ ਸਾਡਾ ਇੱਕ ਖਿਆਲ ਹੈ ਤੇ ਇਹ ਖਿਆਲ ਬਹੁਤ ਝੂਠਾ ਹੈ, ਬਹੁਤ ਝੂਠਾ ਹੈ। ਜਨ ਨਾਨਕ ਕਿਸਨੋ ਆਖ ਸੁਣਾਈਏ, ਜਾ ਕਰਦੇ ਸਭ ਕਰਾਇਆ। ਪਰ ਗੁਰੂ ਜੀ ਕਹਿੰਦੇ ਕਰੀਏ ਕੀ? ਇਹ ਵੀ ਪਰਮਾਤਮਾ ਦਾ ਖੇਡ ਹੈ ਕਿ ਐਸੇ ਹੰਕਾਰੀਆਂ ਨੂੰ ਹੰਕਾਰ ਦੇ ਦਿੰਦਾ ਹੈ ਤੇ ਫਿਰ ਉਹਨਾਂ ਨੂੰ ਹੰਕਾਰ ਦੇ ਵਿੱਚ ਹੀ ਡੋਬ ਕੇ ਮਾਰ ਦਿੰਦਾ। ਆਤਮਿਕ ਤੌਰ ਤੇ ਉਹ ਆਪਣੇ ਹੰਕਾਰ ਵਿੱਚ ਹੀ ਡੁੱਬ ਕੇ ਮਰ ਜਾਂਦੇ ਆ। ਹੁਣ ਸਾਡਾ ਆਮ ਆਦਮੀ ਦਾ ਕੀ ਹਾਲ ਹੈ ਕਿ ਅਸੀਂ ਇਹਨਾਂ ਲੋਕਾਂ ਦੇ ਪਿੱਛੇ ਫਿਰਦੇ ਹਾਂ ਭੱਜੇ। ਜੇ ਅਸੀਂ ਬਾਣੀ ਪੜ੍ਹੀਏ ਨਾ, ਗੁਰੂ ਦੀ ਗੱਲ ਸੁਣ ਲਈਏ ਧਿਆਨ ਨਾਲ, ਫਿਰ ਸਾਨੂੰ ਇਹਨਾਂ ਪੁਜਾਰੀਆਂ ਦੇ ਪਿੱਛੇ ਭੱਜਣ ਦੀ ਲੋੜ ਨਹੀਂ ਹੈ। ਮੇਰੇ ਗੁਰੂ ਜੀ ਤਾਂ ਇਸ ਰਸਤੇ ਨੂੰ ਕੱਟਦੇ ਹੈ, ਉਹ ਤੇ ਇੱਕ ਨਰੋਲ ਰਸਤਾ ਦੱਸਦੇ ਆ, ਨਰੋਲ ਰਸਤਾ, ਆਪਣੇ ਆਪ ਨਾਲ ਜੁੜ ਕੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਹਿਸੂਸ ਕਰਨਾ ਅੰਦਰੋਂ, ਤੇ ਉਹਦੀ ਹੋਂਦ ਨੂੰ ਮਹਿਸੂਸ ਕਰਕੇ ਚੰਗਾ ਸੋਹਣਾ ਵਧੀਆ ਜੀਵਨ ਜਿਉਣਾ, ਉੱਚਾ ਤੇ ਸੁੱਚਾ, ਜਿਹਦੇ ਵਿੱਚ ਵਿਕਾਰ ਨਹੀਂ ਹਾਵੀ ਹੁੰਦੇ ਫਿਰ। ਕਿਉਂਕਿ ਵਿਕਾਰ ਇਹ ਵੀ ਵੇਗ ਨੇ ਨਾ, ਸ਼ਕਤੀਆਂ ਨੇ ਵੀ, ਜਿਹਨੂੰ ਅਸੀਂ ਕਹਿੰਦੇ ਹਾਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹ ਵੀ ਸ਼ਕਤੀ ਹੈ ਨਾ, ਸ਼ਕਤੀਆਂ ਨੇ ਇਹ, ਤੇ ਸ਼ਕਤੀ ਸ਼ਕਤੀ ਵਿੱਚੋਂ ਆਈਆਂ ਹੋਈਆਂ ਨੇ ਤੇ ਅਸੀਂ ਵੀ ਸ਼ਕਤੀ ਵਿੱਚੋਂ ਬਣੇ ਹੋਏ ਹਾਂ। ਇਸ ਕਰਕੇ ਅਸੀਂ ਜੇ ਆਪਣੇ ਆਪ ਨੂੰ ਬਚਾਉਣਾ ਤੇ ਮਾਲਕ ਨਾਲ ਜੁੜੀਏ, ਸ਼ਕਤੀ ਨਾਲ ਜੁੜੀਏ। ਪੌੜੀ। ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਅਹੰਕਾਰਾ। ਗੁਰੂ ਜੀ ਕਹਿੰਦੇ, ਹੁਣ ਆਪਾਂ ਕਹਿੰਦੇ ਆ ਵੀ ਇਹ ਤੇ ਭੂਤ ਪ੍ਰੇਤ ਹੈ। ਹੁਣ ਗੁਰੂ ਜੀ ਦੱਸਣ ਲੱਗੇ ਆ ਵੀ ਭੂਤ ਪ੍ਰੇਤ ਅਸਲ ਹੈ ਕੀ? ਮਾਇਆ ਮੋਹ, ਮਾਇਆ ਦਾ ਮੋਹ ਹੈ ਜਿਹੜਾ, ਉਹ ਭੂਤ ਹੈ ਸਭ ਤੋਂ ਵੱਡਾ। ਕਾਮ ਸਭ ਤੋਂ ਵੱਡਾ ਭੂਤ ਹੈ, ਕ੍ਰੋਧ ਸਭ ਤੋਂ ਵੱਡਾ ਭੂਤ ਹੈ, ਅਹੰਕਾਰ ਸਭ ਤੋਂ ਵੱਡਾ ਭੂਤ। ਹੁਣ ਦੇਖੋ, ਹੰਕਾਰੀ ਮਨੁੱਖ ਦਾ ਕੀ ਪਤਾ ਕਿਹੜੇ ਦਾ ਨੁਕਸਾਨ ਕਰਦੇ, ਉਹ ਤੋਂ ਵੱਡਾ ਭੂਤ ਕਿੱਥੇ ਹੋ ਸਕਦਾ? ਕ੍ਰੋਧੀ ਬੰਦੇ ਦਾ ਕੀ ਪਤਾ ਕਿਹਦੇ ਸਿਰ 'ਚ ਮਾਰੇ ਡਾਂਗ ਤੇ ਕਦੋਂ ਸਿਰ ਭੰਨ ਦੇ ਕਿਸੇ ਦਾ, ਤੇ ਨਾਲੇ ਆਪ ਜੇਲ੍ਹ 'ਚ ਜਾਊਗਾ, ਨਾਲੇ ਦੂਜੇ ਦਾ ਟੱਬਰ ਖਵਾ ਦੂ ਸਾਰਾ, ਉਹ ਰੋਲ ਦੂਗਾ। ਕਾਮੀ ਦਾ ਕੀ ਪਤਾ ਕਿੱਥੇ ਕਿਹੜੀ ਗਲਤੀ ਕਰਦੇ। ਜਿਹਨੂੰ ਮਾਇਆ ਦਾ ਮੋਹ ਹੈ, ਇਹ ਜਿਹਦੇ ਅੰਦਰ ਵਿਕਾਰ ਨੇ, ਇਹ ਬਹੁਤ ਵੱਡੇ ਪ੍ਰੇਤ ਨੇ। ਆਪਾਂ ਕਹਿੰਦੇ ਨਾ ਬਾਣੀ ਵਿੱਚ ਲਿਖਿਆ ਹੈ ਭੂਤ ਪ੍ਰੇਤ ਹੁੰਦੇ ਆ, ਆਹ ਨੇ ਭਾਈ ਭੂਤ ਪ੍ਰੇਤ। ਬਾਣੀ ਪੜ੍ਹੋ ਨਾ ਫਿਰ ਸਾਰੀ, ਇੱਕ ਗੱਲ ਸੁਣ ਕੇ ਨਾ ਨਾ ਕਹਿ ਦਿਓ ਕਿ ਬਾਣੀ ਵਿੱਚ ਲਿਖਿਆ ਵੀ ਭੂਤ ਹੁੰਦੇ ਆ। ਕਿੱਡਾ ਵੱਡਾ ਸਾਨੂੰ ਇਸ ਕਮਲੇ ਸਿਆਣੇ ਲਾਣੇ ਨੇ ਭੁੱਖਾ ਮਾਰਿਆ ਹੋਇਆ। ਸਾਨੂੰ ਸਾਡੀ ਨੇਕ ਕਮਾਈ ਜਿਹੜੀ ਅਸੀਂ ਮਸਾਂ ਕਰਦੇ ਹਾਂ, ਉਹ ਲੁਟਾਈ ਜਾ ਰਹੇ ਹਾਂ ਅਸੀਂ ਇਹਨਾਂ ਕੰਮਾਂ ਵਿੱਚ। ਇਹ ਜਮ ਕੀ ਸਰਕਾਰ ਹੈ, ਇਹਨਾਂ ਉੱਪਰ ਜਮ ਕਾ ਡੰਡ ਕਰਾਰਾ। ਗੁਰੂ ਜੀ ਕਹਿੰਦੇ ਇਹ ਜਿਹੜੇ ਵੇਗ ਨੇ ਨਾ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਸ਼ਕਤੀਆਂ ਨੇ ਜਿਹੜੀਆਂ, ਇਹ ਜਮ ਦੇ ਵੱਸ ਨੇ।
ਜਮ ਦੇ ਦੀ ਇਹ ਮਤਲਬ ਜਨਤਾ ਹੈ, ਉਹ ਇਹਨਾਂ ਨੂੰ ਕੰਟਰੋਲ ਕਰਦਾ, ਉਹਦੇ ਕੋਲ ਇਹ ਉਹਦੇ ਪਿੱਛੇ ਲੱਗ ਕੇ ਤੁਰਦੇ ਆ। ਤੇ ਸਾਨੂੰ ਇਹ ਜਮ ਦਾ ਮਤਲਬ ਇੱਥੇ ਕੀ ਹੈ? ਆਤਮਿਕ ਮੌਤ, ਯਾਨੀ ਸਾਨੂੰ ਆਤਮਿਕ ਮੌਤ ਵੱਲ ਲੈ ਜਾਂਦੇ ਨੇ। ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਲੈ ਜਾਂਦੇ ਆ ਨਾ। ਬੰਦੇ ਨੂੰ ਲੋਭ ਆ ਗਿਆ, ਸਕੇ ਭਰਾ ਨੂੰ ਹੀ ਮਾਰ ਦਿੰਦਾ, ਕਰ ਦਿੰਦਾ ਠੱਗੀ ਉਹਦੇ ਨਾਲ, ਅੱਧੀ ਕੁ ਜ਼ਮੀਨ ਉਹਨੂੰ ਦੇ ਦਿੰਦਾ, ਬਾਕੀ ਆਪ ਵਾਹ ਲੈਂਦਾ। ਕੀ ਕੰਮ ਕਰ ਗਿਆ? ਲੋਭ ਕੰਮ ਕਰ ਗਿਆ। ਲੋਭ ਰੂਪੀ ਭੂਤ ਚੰਬੜ ਗਿਆ, ਐ ਕਹਿੰਦੇ ਆ ਗੁਰੂ ਜੀ। ਸਮਝ ਲਓ ਹੁਣ ਬਾਣੀ ਚੋਂ ਭੂਤ ਕਿੱਥੋਂ ਲੱਭਣਗੇ? ਬਾਣੀ ਵਿੱਚੋਂ ਭੂਤ, ਇਹ ਪਰਿਭਾਸ਼ਾ ਭੂਤਾਂ ਦੀ। ਮਨਮੁਖ ਜਮ ਮਗ ਪਾਈਅਨ, ਜਿਨ ਦੂਜਾ ਭਾਉ ਪਿਆਰਾ। ਜਿਹੜਾ ਪਰਮਾਤਮਾ ਨੂੰ ਨਾ ਸਮਝ ਕੇ, ਨਾ ਜਾਣ ਕੇ, ਨਾ ਆਪਣੇ ਅੰਦਰ ਮੰਨ ਕੇ, ਆਪ ਹਾਜ਼ਰ ਨਾਜ਼ਰ ਨਾ ਮੰਨ ਕੇ ਚੱਲੇਗਾ, ਉਹਨੂੰ ਮਾਇਆ ਨਾਲ ਪਿਆਰ ਪੈ ਜਾਊਗਾ ਤੇ ਫਿਰ ਮਨਮੁਖ ਹੋ ਜਾਏਗਾ। ਜਮ ਮਗ ਪਾਈਅਨ, ਉਹ ਜਮ ਦੇ ਵੱਸ ਪੈ ਜਾਣਗੇ। ਹੁਣ ਜਮ ਮਗ ਕੀ ਹੋਇਆ? ਆਤਮਿਕ ਮੌਤ ਤੇ ਮਾਰੇ ਜਾਣਗੇ। ਆਪਣੇ ਲਾਲਚ ਖਾਤਰ ਵੇਚ ਦੇਣਗੇ ਆਪਣੀ ਜ਼ਮੀਰ। ਕਹਿਣ ਦਾ ਭਾਵ ਦੇਖੋ, ਕਰੋੜਾਂ ਰੁਪਏ ਇਕੱਠੇ ਮਿਲੀ ਜਾ ਰਹੇ ਆ ਨਾ। ਹੁਣ ਖਬਰਾਂ ਹੁਣ ਸੁਣਿਆ ਕਰੋ ਰੋਜ਼। ਵਰਤਣ ਤੋਂ ਬਾਅਦ ਨੇ ਉਹ ਪੈਸੇ ਤਾਂ ਜਿਹੜੇ ਉਹਨਾਂ ਨੇ ਖਰਚ ਤੇ, ਉਹ ਤਾਂ ਲਹਿਦਾ ਨੇ, ਬਾਕੀ ਕੋਠੇ ਭਰੇ ਪਏ ਨੇ। ਤੇ ਜਦੋਂ CBI ਦੇ ID ਦੇ ਛਾਪੇ ਵੱਜਦੇ ਆ, ਫਿਰ ਉਹ ਨੋਟਾਂ ਨੂੰ ਮਚਾਉਂਦੇ ਆ ਤਾਂ ਕਿ ਮੱਚ ਜਾਣ ਤੇ ਸਾਡਾ ਖਹਿੜਾ ਛੁੱਟ ਜੇ ਕਿਸੇ ਲੋਟ। ਜਿਹੜੀ ਮਾਇਆ ਲੋਕਾਂ ਦਾ ਖੂਨ ਚੂਸ ਚੂਸ ਕੇ ਕਮਾਈ ਹੈ, ਉਹਨੂੰ ਅੱਗ ਲਾ ਰਹੇ ਆ। ਆਪਾਂ ਕਹਾਵਤ ਹੈ ਸਾਡੀ ਪਿੰਡਾਂ ਵਾਲਿਆਂ ਦੀ ਕਿ ਫਲਾਂ ਬੰਦੇ ਕੋਲੇ ਤੇ ਭਾਈ ਨੋਟ ਅੱਗ ਲਾਏ ਨਹੀਂ ਮੁੱਕਦੇ। ਵਾਕਈ ਨਹੀਂ ਮੁੱਕਦੇ, ਇਹ ਗੱਲ ਸਹੀ ਹੋ ਗਈ। ਮੱਚੇ ਨਹੀਂ ਫਿਰ ਉਹ ਸਾਰੇ ਨਹੀਂ ਮੱਚੇ, ਉਹਨਾਂ ਦੇ ਸਬੂਤ ਰਹਿ ਗਏ, ਫੜੇ ਗਏ। ਸੋ ਇਹ ਹਾਲਤ ਹੈ ਸਾਡੀ। ਕਿਉਂ ਹੈ? ਕਿਉਂਕਿ ਅਸੀਂ ਇਹਨਾਂ ਵੇਗਾਂ ਦੇ ਅਧੀਨ ਆ। ਜਮਪੁਰ ਬੱਧੇ ਮਾਰੀਅਨ ਕੋ ਸੁਣੇ ਨਾ ਪੁਕਾਰਾ। ਇਹੋ ਜਿਹੇ ਜੀਵ ਫਿਰ ਆਤਮਿਕ ਤੌਰ ਤੇ ਮਾਰੇ ਜਾਂਦੇ ਆ ਤੇ ਫਿਰ ਉਹਨਾਂ ਨੂੰ ਕੋਈ ਨਹੀਂ ਛੁਡਾ ਸਕਦਾ। ਇਹਨਾਂ ਕਾਮਾਂ ਦੇ ਕਿ ਜਿਹੜੇ ਲਾਲਚ, ਜਿਹੜਾ ਵਿਕਾਰ ਅੰਦਰ ਉਹਨਾਂ ਦੇ, ਉਹਨਾਂ ਤੋਂ ਕੋਈ ਨਹੀਂ ਛੁਡਾ ਸਕਦਾ। ਇੰਨਾ ਨੁਕਸਾਨ ਕਰ ਦੇਣਗੇ, ਇੰਨੇ ਫੜੇ ਜਾਣਗੇ, ਜੇਲ੍ਹ ਵਿੱਚ ਵੀ ਜਾਣਗੇ। ਜਦੋਂ ਜ਼ਮਾਨਤਾਂ ਹੋ ਗਈਆਂ, ਕਿਉਂਕਿ ਪੈਸੇ ਨੇ, ਫਿਰ ਜ਼ਮਾਨਤਾਂ ਕਰਾ ਦੇਣਗੀਆਂ ਉਹਨਾਂ ਦੀਆਂ, ਉਹਨਾਂ ਨੇ ਆ ਕੇ ਫਿਰ ਉਹੀ ਕੰਮ ਕਰਨਾ ਹੈ। ਜਿਸ ਨੂੰ ਕਿਰਪਾ ਕਰੇ ਤਿਸ ਗੁਰ ਮਿਲੈ, ਗੁਰਮੁਖ ਨਿਸਤਾਰਾ। ਗੁਰੂ ਜੀ ਕਹਿੰਦੇ ਜਿਹਦੇ ਉੱਤੇ ਮਾਲਕ ਕਿਰਪਾ ਕਰਦਾ, ਉਹਨੂੰ ਫਿਰ ਗੁਰੂ ਦੇ ਨਾਲ ਜੋੜ ਦਿੰਦਾ। ਦੇਖੋ ਕਿੰਨੀ ਪਿਆਰੀ ਗੱਲ ਹੈ। ਗੁਰੂ ਜੀ ਕਹਿੰਦੇ ਜਿਸ ਉੱਤੇ ਮਾਲਕ ਆਪਣੀ ਕਿਰਪਾ ਕਰਦਾ ਨਾ, ਉਹਨੂੰ ਗੁਰੂ ਨਾਲ ਜੋੜ ਦਿੰਦਾ।
ਹੁਣ ਗੁਰੂ ਨਾਲ ਜੁੜਨਾ ਕੀ ਹੈ ਸਾਡੇ ਵਾਸਤੇ, ਸਿੱਖਾਂ ਵਾਸਤੇ ਕੀ ਹੈ? ਗੁਰਬਾਣੀ ਨਾਲ ਜੁੜਨਾ। ਤੇ ਜਦੋਂ ਗੁਰਬਾਣੀ ਨਾਲ ਜੁੜਾਂਗੇ, ਗੁਰਮੁਖ ਨਿਸਤਾਰਾ, ਗੁਰਬਾਣੀ ਨਾਲ ਜੁੜ ਕੇ ਗੁਰਬਾਣੀ ਦੇ ਮੁਤਾਬਕ ਆਪਣਾ ਜੀਵਨ ਜਿਉਣਾ ਕਰ ਦਿਆਂਗੇ, ਇਹਨਾਂ ਵਿਕਾਰਾਂ ਤੋਂ ਬਚ ਜਾਵਾਂਗੇ। ਇੱਥੇ ਨਿਸਤਾਰਾ ਦਾ ਮਤਲਬ ਹੈ ਜਿਹੜੀ ਗੱਲ ਉੱਪਰ ਚੱਲ ਰਹੀ ਹੈ। ਕਾਹਦੀ ਚੱਲ ਰਹੀ ਹੈ? ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਜਿਹੜੇ ਅਖੌਤੀ ਧਾਰਮਿਕ ਨੇ, ਗੁਰੂ ਜੀ ਕਹਿੰਦੇ ਉਹਨਾਂ ਦੇ ਅੰਦਰ ਇਹ ਵਿਕਾਰ ਹਾਵੀ ਨੇ, ਕਿਉਂਕਿ ਉਹ ਪਰਮਾਤਮਾ ਦੇ ਰਾਹ ਤੇ ਤੁਰਦੇ ਨਹੀਂ, ਤੇ ਫਿਰ ਉਹ ਇਹਨਾਂ ਵਿਕਾਰਾਂ ਦੇ ਅਧੀਨ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਦੇ ਅਧੀਨ ਜਿਉ ਰਹੇ ਆ। ਤੇ ਇਹ ਜਮ ਦੀ ਸਰਕਾਰ ਹੈ। ਜਮ ਕਿਹੜਾ? ਜਿਹੜਾ ਸਾਨੂੰ ਆਤਮਿਕ ਮੌਤੇ ਮਾਰ ਦਿੰਦਾ, ਉਹ ਜਮ। ਤੇ ਉਸ ਜਮ ਦੀ ਇਹ ਸਰਕਾਰ ਹੈ, ਉਹ ਜਮ ਦੇ ਵੱਸ ਪਏ ਹੋਏ ਹੈ। ਤੇ ਇਹ ਬੰਦਾ ਜਿਹੜਾ ਇਸ ਤਰ੍ਹਾਂ ਦਾ, ਉਹ ਵੀ ਜਮ ਦੇ ਵੱਸ ਪੈ ਗਿਆ ਤੇ ਹੁਣ ਉਹ ਮਾਰਿਆ ਜਾਏਗਾ, ਅਖਲਾਕੀ ਤੌਰ ਤੇ ਮਰ ਜਾਏਗਾ। ਸੋ ਗੁਰੂ ਜੀ ਕਹਿੰਦੇ ਬਚਣ ਦਾ ਤਰੀਕਾ ਕੀ ਹੈ? ਜਿਸ ਨੂੰ ਕਿਰਪਾ ਕਰੇ ਤਿਸ ਗੁਰ ਮਿਲੇ। ਜਿਹਦੇ ਉੱਤੇ ਮਾਲਕ ਕਿਰਪਾ ਕਰਦਾ ਨਾ, ਉਹਨੂੰ ਗੁਰੂ ਨਾਲ ਮਿਲਾ ਦਿੰਦਾ। ਤੇ ਜਦੋਂ ਗੁਰੂ ਨਾਲ ਮਿਲਾ ਦਿੰਦਾ ਹੈ, ਗੁਰਮੁਖ ਨਿਸਤਾਰਾ, ਗੁਰੂ ਦੀ ਬਾਣੀ ਦੇ ਦੱਸੇ ਮੁਤਾਬਕ ਆਪਣੇ ਜੀਵਨ ਨੂੰ ਜਿਉਣ ਵਿੱਚ ਹੀ ਇਹਨਾਂ ਵਿਕਾਰਾਂ ਤੋਂ ਬਚ ਸਕਦੇ ਹਾਂ। ਇਸ ਤਰ੍ਹਾਂ ਬਾਣੀ ਪੜ੍ਹੋ ਭਾਈ, ਬਾਣੀ ਨੂੰ ਇਸ ਤਰ੍ਹਾਂ ਸਮਝੋ, ਫੇਰ ਜਾ ਕੇ ਜੀਵਨ ਨੇ ਬਦਲਣਾ ਹੈ।